ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਸੋਹਣੇ ਸੂਟ ਅਤੇ ਨਵੇਂ ਨਵੇਂ ਰੰਗਾਂ ਵਾਲੇ ਲੈ ਕੇ ਆਈ ਹਾਂ। ਇਹ ਢਾਈ ਮੀਟਰ ਦਾ ਪਿਓਰ ਕਾਟਨ ਦਾ ਫਰੰਟ ਮਿਰਰ ਆਰੀ ਵਰਕ ਐਮਬ੍ਰੋਇਡਰੀ ਆਏਗੀ। ਇਹ ਵਾਲੇ ਜਿਹੜੇ ਸੂਟ ਨੇ, ਇਹ ਵਾਲੇ ਸ਼ਿਮਰ ਦੇ ਸੂਟ ਨੇ, ਸਿਰਫ ਤੇ ਸਿਰਫ ਚੌਦਾਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। ਬਾਕੀ ਹੋ ਸਕਦਾ ਹੈ ਕਿ ਸੂਟਾਂ ਦੀ ਪ੍ਰੋਪਰ ਮੈਂ ਡਿਟੇਲ ਨਾ ਦੇ ਪਾਵਾਂ, ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਸਿੰਗਲ ਕਲਰ ਹੀ ਹੈ, ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਕਿਸੇ ਦੀ ਰਹਿ ਜਾਂਦੀ ਹੈ ਡਿਟੇਲ, ਡਿਸਕ੍ਰਿਪਸ਼ਨ ਦਾ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਪੰਜ ਸੌ ਸੱਤਰਾਂ ਵਿੱਚ ਤੁਹਾਨੂੰ ਪਾਕਿਸਤਾਨੀ ਵਰਕ ਵਾਲਾ ਸੂਟ ਮਿਲੇਗਾ। ਇਹ ਵਾਲੇ ਜਿਹੜੇ ਸੂਟ ਨੇ, ਗਿਆਰਾਂ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਢਾਈ ਮੀਟਰ ਦਾ ਜੋਰਜੱਟ ਦਾ ਲਿਓਕਸ ਦਾ ਮਿਲੇਗਾ, ਲਿਊਰੈਕਸ ਦਾ ਮਿਲੇਗਾ ਸ਼ਰਟ ਦਾ, ਸਵਾ ਦੋ ਮੀਟਰ ਕਾਟਨ ਹੈ ਸ਼ੈਂਟੂਨ ਦੀ, ਜੋਰਜੱਟ ਦਾ ਗੋਟਾ ਪੱਟੀ ਵਾਲਾ ਵਰਕ ਵਾਲਾ ਦੁਪੱਟਾ ਮਿਲੇਗਾ। ਗਿਆਰਾਂ ਸੌ ਨੜਿਨਵੇਂ, ਡਬਲ ਐਕਸਲ ਸਾਈਜ਼ ਤੱਕ ਤੁਸੀਂ ਸਟਿਚ ਕਰਵਾ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ, ਪਹਿਲਾਂ ਵੀ ਕਾਫੀ ਆਏ ਸੀ, ਇਹਦੇ ਕੁਛ ਆਪਸ਼ਨ ਮੈਂ ਇੱਥੇ ਐਡ ਕੀਤੇ ਨੇ। ਇਹ ਸੂਟ ਤੁਸੀਂ ਸਿਰਫ ਤੇ ਸਿਰਫ ਪੰਜ ਸੌ ਚਾਲੀ ਰੁਪਿਆਂ ਦੇ ਵਿੱਚ ਬਾਈ ਕਰ ਸਕਦੇ ਹੋ। ਕਲਰ ਆਪਸ਼ਨ ਹੋਰ ਵੀ ਹੈਗੇ ਨੇ, ਬਟ ਮੈਂ ਇੱਥੇ ਥੋੜ੍ਹੇ ਜਿਹੇ ਸਿਲੈਕਟਡ ਜਿਹੇ ਐਡ ਕੀਤੇ ਨੇ, ਕਿਉਂਕਿ ਬਹੁਤ ਲੰਬੀ ਵੀਡੀਓ ਨਹੀਂ ਬਣਾਉਣੀ ਹੈਲਥ ਇਸ਼ੂ ਦੇ ਕਾਰਨ। ਛੋਟੀ ਜਿਹੀ ਵੀਡੀਓ ਬਣਾਈ ਹੈ ਅਤੇ ਡਿਟੇਲ ਇਹਨਾਂ ਦੀ ਆਲਰੇਡੀ ਮੈਂ ਕਾਫੀ ਵੀਡੀਓਜ਼ ਵਿੱਚ ਦੱਸ ਚੁੱਕੀ ਹਾਂ। ਪੰਜ ਸੌ ਚਾਲੀ ਵਿੱਚ ਤੁਹਾਨੂੰ ਇਹ ਕਾਟਨ ਦੇ ਸੂਟ ਮਿਲ ਜਾਣਗੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਜਿਹੜੀ ਸ਼ਰਟ ਆ, ਆਲ ਓਵਰ ਨੈਚੁਰਲ ਕਰੇਪ ਦੀ ਢਾਈ ਮੀਟਰ ਦੀ ਆਏਗੀ, ਡਿਊ ਡਰੋਪ ਮੁਕੈਸ਼ ਵਰਕ ਆਏਗਾ ਇੱਥੇ। ਬਾਟਮ ਵੀ ਨੈਚੁਰਲ ਕਰੇਪ ਦਾ ਹੀ ਆ, ਉੱਤੇ ਵੀ ਮੁਕੈਸ਼ ਵਰਕ ਆਏਗਾ। ਜਿਹੜੇ ਸੂਟ ਸੇਮ ਨੇ ਉਹ ਪੰਜ ਮੀਟਰ ਦੇ ਮਿਲੇਗਾ, ਜਿਹੜੇ ਅਲੱਗ-ਅਲੱਗ ਨੇ ਉਹ ਢਾਈ ਢਾਈ ਮੀਟਰ ਤੁਹਾਨੂੰ ਮਿਲ ਜਾਣਗੇ। ਦੁਪੱਟਾ ਜੋਰਜੱਟ ਹੈਵੀ ਐਮਬ੍ਰੋਇਡਰੀ ਆ, ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਲਓ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.